ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਲੋ ਜੀ, ਮੋਟਰ ਪਾ ਗਏ ਆਪਾਂ, ਤੇ ਚਾਚਾ ਜੀ ਨੂੰ ਚੜਾਇਆ ਸੀਗਾ ਸਵੇਰੇ ਸਾਜਰੇ ਜਾ ਕੇ, ਤੇ ਉਸ ਤੋਂ ਬਾਅਦ ਫਿਰ ਮੈਂ ਮੋਟਰ ਪਰੇ ਆ ਗਿਆ। ਤੇ ਉਰੇ ਚਾਬੀ ਕੱਲ ਮੇਰੀ ਜੇਬ 'ਚ ਰਹਿ ਗਈ ਸੀਗੀ, ਤੇ ਫਿਰ ਅੱਜ ਨੂੰ ਦੇਣੀ ਭੁੱਲ ਗਿਆ ਸੀਗਾ ਤੇ ਮੋਟਰ ਦੀ ਚਾਬੀ। ਤੇ ਮੈਂ ਕਿਹਾ ਚੱਲ ਨਾਲੇ ਮੋਟਰ 'ਤੇ ਗੇੜਾ ਮਾਰ ਜਾਂਦੇ ਆ, ਨਾਲੇ ਚਾਬੀ ਫੜਾ ਜਾਂਦੇ ਆ। ਮੋਟਰ 'ਤੇ ਇਹਨਾਂ ਨੇ ਥੋੜ੍ਹਾ ਖਲਾਰਾ ਜ਼ਿਆਦਾ ਹੀ ਪਾਤਾ। ਕਹਿੰਦਾ ਹਲੇ ਇੱਕ ਇੱਕ ਜਾਂ ਦੋ ਕੁ ਦਿਨ ਦਾ ਕੰਮ ਹੋਰ ਹੈ, ਕਹਿੰਦਾ ਜਾਣ ਤੋਂ ਪਹਿਲਾਂ ਸਫਾਈ ਕਰ ਦੋਗੇ ਅਸੀਂ ਉਰੇ। ਮੈਂ ਕਿਹਾ ਚੱਲ ਵਧੀਆ ਕਰ ਦਿਓ, ਤੇ ਬਾਕੀ ਮੈਂ ਆਪੇ ਕਰ ਦੇਣੀ। ਤੇ ਕੱਲ੍ਹ ਦੀ ਗੱਲ ਕਰ ਲੈਂਦੇ ਆ। ਤੇ ਕੱਲ੍ਹ ਡੈਡੀ ਜੀ ਨੂੰ ਮਿਲਿਆ ਤੇ ਐਨ ਠੀਕ ਠਾਕ ਹੈ। ਤੇ ਕਈ ਵੀਰ ਨਾ ਫਿਰ ਥੱਲੇ ਹੈ ਜ਼ਿਆਦਾ ਨਹੀਂ ਕਰਦੇ, ਇੱਕ ਅੱਧੇ ਨੇ ਵੀਰ ਨੇ ਕਮੈਂਟ ਕਰਿਆ ਵੀ ਸੀਗਾ, ਕਹਿੰਦਾ ਜ਼ਿਆਦਾ ਡੈਡੀ ਦੀ ਵੀਡੀਓ ਬਣਾ ਲੈਂਦੇ ਆ, ਮੂੰਹ ਉਦ ਉਦਾਸ ਜਿਹਾ ਕਰ ਲੈਂਦੇ ਆ, ਜਾਂ ਹੋਰ ਵੀਡੀਓ ਬਣਾਉਂਦੇ ਹੱਸ ਕੇ ਗੱਲ ਕਰਦੇ ਆ। ਉਹ ਜਿਹੜੀ ਚੀਜ਼ ਆ ਉਦਾਸ ਵਾਲੇ ਨੂੰ, ਕੱਲ੍ਹ ਅਸੀਂ ਹੱਸ ਕੇ ਥੋੜ੍ਹੀ ਵਲੋਗ ਬਣਾ ਦਿੰਦੀ। ਹਾਂਜੀ ਹਾਂਜੀ, ਹੱਸ ਕੇ ਬਣਾ ਰਿਹਾ ਮੈਂ ਪੂਰਾ। ਜਿਹੜੀ ਚੀਜ਼ ਸੈਡ ਆਉਣੀ ਉੱਥੇ ਤਾਂ ਸੈਡ ਹੋ ਕੇ ਹੀ ਬਣੂਗੀ ਵੀਡੀਓ। ਹੁਣ ਮੈਂ ਰੋਜ਼ ਸੈਡ ਹੋ ਕੇ ਬਣਾਈ ਆ ਮੈਂ, ਹਾਂਜੀ ਮੈਂ ਤਾਂ ਜੀ ਮੋਟਰ ਪਾਇਆ ਜੀ, ਇੱਦਾਂ ਥੋੜ੍ਹੀ ਹਰੇਕ ਵੀਡੀਓ ਅਲੱਗ ਅਲੱਗ ਉਹਦੇ ਨਾਲ ਹੁੰਦੀ ਹੈ। ਤੇ ਵੈਸੇ ਆਪਾਂ ਤਾਂ ਕੋਈ ਪਰਵਾਹ ਨਹੀਂ ਮਾਰੀ ਦੀ ਕਿਤੇ ਨੇ ਵੀ, ਸੌ ਇੱਕ ਅੱਧਾ ਕਮੈਂਟ ਤਾਂ ਅਗਲਾ ਕਰੇ ਦਿੰਦਾ, ਤੇ ਕੋਈ ਗੱਲ ਨਹੀਂ। ਤੇ ਹੁਣ ਪਹੁੰਚੇ ਵੇ ਮੋਟਰ ਤੇ ਰਾਜੂ ਹੋਰਾਂ ਦਾ ਕੰਮ ਦਿਖਾਵਾਂ ਕਿੰਨਾ ਕਰਤਾ ਇਹਨਾਂ ਨੇ। ਇਹਨਾਂ ਨੇ ਤਾਂ ਆਪਣੇ ਐਨ ਖੇਤ ਵਾਹ ਤੇ ਵਾਹ ਕੇ ਛਿੱਟਾ ਦੇ ਕੇ ਸੁਹਾਗਾ ਮਾਰਤਾ ਇਹਨਾਂ ਨੇ। ਤੇ ਉਹ ਸਾਹਮਣੇ ਵਾਲਾ ਖੇਤ ਵੀ ਖਾਲੀ ਕਰਤਾ ਇਹਨਾਂ ਨੇ ਪੂਰਾ ਆਪਣਾ। ਗੰਨਾ ਲੱਦਣ ਲੱਗੇ ਪਏ ਆਪਣਾ। ਤੇ ਇੱਧਰ ਇਹਨਾਂ ਦਾ ਨਿਆਣੇ ਫੋਨ ਮਿਲ ਗਿਆ ਅੱਜ ਇਹਨਾਂ ਨੂੰ, ਵੀਡੀਓ ਬਣਾਉਣ ਲੱਗੇ ਪਏ ਆਪਣੀ। बन गई वीडियो? वीडियो बन गई है। ब्रेक तो है नहीं इसमें, ब्रेक लगा लो, साट लग जाएगी। क्या गुडाई करने लगे हुए?
ਹੋ ਗਿਆ।
ਹੋ ਗਿਆ। ਆਹ ਤਾਂ ਹੋਇਆ ਨਹੀਂ ਜੇ ਵਾਲਾ, ਆਹ ਤਾਂ ਹੋਇਆ ਨਹੀਂ ਹੈਗਾ ਤੁਹਾਡਾ। ਅੱਜ ਇੱਕ ਦਿਨ, ਅੱਜ ਦਾ ਦਿਨ ਰੁਕ ਜਾਣਾ, ਕੱਲ ਵੀ ਆਪਾਂ ਨੇ ਰੇਹ ਪਾ ਦੇਣਾ ਮੋਟਰ ਪਰੇ, ਉਰੇ ਵੀ ਪਾ ਦੇਣਾ ਤੇ ਪਿੰਡ ਵੀ ਪਾ ਦੇਣਾ। ਮੈਂ ਧਰਤੀ ਸੁੱਕਣ ਜੀ ਲੱਗ ਗਈ, ਹਾਂ ਖੜਨ ਲੱਗ ਗਿਆ ਫਿਰ। ਦੇਖਦਾ ਕੱਲ ਨੂੰ, ਅੱਜ ਸ਼ਾਮ ਨੂੰ ਕਹਿੰਦਾ ਤਾਂ ਹੈਗਾ ਬੰਦਾ ਰੇਹ ਮਿਲ ਜੂਗਾ ਦੁਕਾਨ ਤੇ, ਤੇ ਨਾ ਮਿਲੇ ਫਿਰ ਕੋਈ ਹੋਰ ਪਾਸੇ ਤੋਂ ਹੀਲਾ ਕਰਾਂਗੇ।
क्या हाल है, क्या हाल है, किधर घूम रहा है? हैं? पैसा कितना ਲੈ ਲੱਗਿਆ? ਪੈਸੇ ਤਾਂ ਮੇਰੇ ਕੋਲ ਜੰਮਦੇ ਆ, ਪੈਸੇ ਮੰਗਦਾ। ਤੈਂ ਕੀ ਕਰਨੇ, ਕੀ ਕਰਨੇ ਪੈਸੇ? ਮੇਰੇ ਪਾਸ ਤਾਂ ਹੈ ਨਹੀਂ। ਲੈ, ਕਿਆ ਚੀਜ਼ੀ ਖਾਣੀ ਹੈ? ਕੁਰਕੁਰੇ? ਕੋਈ ਨਹੀਂ, ਮੈਂ ਅਗਲੀ ਵਾਰ ਆਉਂਗਾ, ਲਿਆ ਦੂੰਗਾ, ਠੀਕ ਹੈ? ਸਾਰਿਆਂ ਨੂੰ ਲਿਆ ਦੂੰਗਾ। ਜਿਹੜੇ ਕਿੰਨੇ ਜਾਣੇ ਤੁਸੀਂ, ਕਿਤਨੇ ਜਾਣੇ ਹੈ? ਚਾਰ ਪੰਜ ਹੈ? हाँ, कितने ਨਿਆਣੇ हैं आप? ਉਹ ਸਕੂਲ ਨਹੀਂ ਗਏ ਅੱਜ? ਸਕੂਲ ਨਹੀਂ ਗਏ ਹੈਂ? ਸਕੂਲ ਨਹੀਂ ਗਏ? ਸਕੂਲ ਸਕੂਲ ਜਾਂਦੇ ਨਹੀਂ? ਜਾਇਆ ਕਰੋ ਸਕੂਲ। ਹਾਂ, ਰਾਜੂ ਹੋਰਾਂ ਨੇ ਪਤੀਲਾ ਬਾਹਰ ਕੱਢਿਆ ਹੋਇਆ। ਸਬਜ਼ੀ ਗਰਮ ਕਰੀ ਹੋਣੀ। ਲੈ ਬਈ, ਪਾਣੀ ਦਾ ਸਾਗ ਵੀ ਕਿੰਨਾ ਉੱਠ ਚੱਲਿਆ। ਹੁਣ ਇੱਕ ਧੁੱਪ ਲਵਾ ਕੇ ਫੇਰ ਉਦਾਂ ਹੀ ਭਰ ਦੇਣੇ ਆਪਣੇ ਪਾਣੀ ਨਾਲ। ਲੈ, ਕਿੱਦਾਂ ਬੈਠੇ ਆ ਦੇਖੀ, ਗੇਰ ਨਾ ਦਈਏ ਨਾ ਪਿੱਛੇ ਵਾਲੇ ਨੂੰ। ਤੇ ਲੋ ਜੀ, ਬਾਕੀ ਤਾਂ ਠੀਕ ਠਾਕ ਹੈ ਤੇ ਚੱਲੀਏ ਹੁਣ ਘਰ ਨੂੰ। ਤੇ ਤੁਹਾਨੂੰ ਸਵੇਰ ਵਾਲੀ ਕਲਿੱਪ ਦਿਖਾਉਂਦਾ ਪੰਮੋ ਵਾਲਾ, ਤੇ ਉਹ ਦਿਖਾਉਂਦਾ, ਫੇਰ ਦਿਖਾਉਂਦਾ ਅੱਗੇ ਵੀਡੀਓ। ਕੌਣ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਇਹ ਹੰਮੂ ਆ ਸਾਡਾ ਵੀ ਹੰਮੂ ਬੈਠਾ, ਦੇਖੋ ਵੀ ਸਟਾਈਲ ਦੇਖੋ ਬੰਦੇ ਦਾ ਬੈਠਣੇ ਦਾ। ਰੋਟੀ ਖਾਇਆ?
ਹਾਂ।
ਰੋਟੀ ਕਿਆ ਪਾਇਆ?
ਕਰੀ ਚੌਲ।
ਸੱਚ ਨਹੀਂ?
ਨਾ, ਕੱਲ।
ਹਾਂ, ਕੱਲ ਡੈਡੀ ਨੇ ਆਇਆ ਤੇਰਾ ਛੱਡਣ ਤੈਨੂੰ?
ਗਿਆ ਏ।
ਕਿੱਥੇ?
ਉੱਥੇ।
ਉੱਥੇ? ਉੱਥੇ ਕੋਈ ਜਗ੍ਹਾ ਦਾ ਨਾਂ ਤਾਂ ਹੋਣਾ। ਭੈਣੀ ਗਿਆ ਕਿ ਕਮਾਲਪੁਰ?
ਹਾਂ।
ਭੈਣੀ ਗਿਆ ਕਮਾਲਪੁਰ?
ਨਾ।
ਹਾਂ।
ਉੱਥੇ ਗਏ।
ਕਿੱਥੇ?
ਚੱਲੀਆਂ।
ਅਮਨਾ ਕਿੱਥੇ ਅਮਨਾ?
ਮੰਮਾ ਉਹਦਾ ਵਿਆਹ।
ਕਿਹੜਾ ਪਿਆ?
ਦਾ।
ਕਰਾੜੇ ਮਾਰ ਰਿਹਾ ਤਾਂ ਪਾਣੀ ਦਾ ਗਲਾਸ ਗੇਰ ਜਾਣਾ ਉਹਦਾ ਫਿਰ ਇੱਕ।
ਕਟਾਈ ਹੋਣੀ ਹੈ ਇਹਦੀ। ਜਸ਼ਨ ਕਿੱਦਾਂ ਬਈ ਜਸ਼ਨ?
ਨਾ ਇਹਨੂੰ ਕੌਣ ਕੁੱਟ ਦੂਗਾ? ਤੈਨੂੰ ਕੁੱਟ ਦੂਗਾ ਕੋਈ? ਹੈਲੋ, ਬੋਲਦਾ ਨਹੀਂ।
ਜਸ਼ਨ ਕਿੱਦਾਂ ਪਈ ਹੈ?
ਜਸ਼ਨ ਤਾਂ ਛੁੱਟੀ ਅੱਜ।
ਹੂੰ, ਛੁੱਟੀ ਜਸ਼ਨ ਨੂੰ ਅੱਜ।
ਹੈ?
ਦਾ।
ਜਸ਼ਨ ਨੇ ਵੀ ਜਾਣਾ ਅੱਜ। ਨਹੀਂ, ਤੇਰਾ ਬੈਠਣ ਦਾ ਸਟਾਈਲ ਸਕੂਲ 'ਚ ਵੀ ਇੱਕ ਨਹੀਂ ਬੈਠਦਾ।
ਨਾ।
ਹਾਂ, ਸਕੂਲ 'ਚ ਕਿਹੜਾ ਬੈਠਦਾ?
ਦਾ।
ਸਿ- ਬੈਠ ਕੇ ਦਿਖਾ ਸਿੱਧੂ ਕਿੱਦਾਂ ਬੈਠਦਾ। ਗੇਮ ਵੀ ਖੇਡਦਾ ਕਿ ਪੜ੍ਹਦਾ ਹੀ ਆ?
ਆ ਗੇਟ ਦਾ
ਹੈ
ਇਹ ਦਰਵਾਜ਼ਿਆਂ ਦੀ ਪਲਾਈ ਆ ਪੁੱਤ।
ਆਹਾ।
ਤੂੰ ਮਿਸਤਰੀ ਬਣਦਾ ਲੱਕੜ ਦਾ ਹੈਂ? ਕਿਹੜੀ ਕਲਾਸ ਚ ਹੋ ਗਿਆ ਹੁਣ ਤੂੰ? ਬੋਲ। ਉਰੇ ਬੈਠਾ ਖੜਾ ਹੋ।
ਪਹਿਲੀ।
ਹੈ?
ਪਹਿਲੀ।
ਨਹੀਂ ਯੂ
ਇਹ ਪਹਿਲੀ ਹੈ, ਇਹ ਤਾਂ ਇੱਕ ਹੈ।
ਹਾਂ। ਲੈ, ਪਤਾ ਨਹੀਂ।
ਮੈਨੂੰ ਪਤਾ ਹੀ ਨਹੀਂ ਹੈ, ਦੱਸ।
ਫਸਟ।
ਫਸਟ, ਫਸਟ ਵਿੱਚ ਹੋ ਗਿਆ ਪਹਿਲੀ।
ਪਹਿਲੀ।
ਹੁਣ ਤੇਰੀ ਸੇਵਾ ਕਿਆ ਕਰੀਏ? ਚਾਕਲੇਟ ਦੇਈਏ ਕਿ ਟੌਫੀ ਲੈਣੀ? ਬੋਲ, ਕਿਆ ਖਾਣਾ?
ਲੱਡੂ ਖਾਣਾ ਲੱਡੂ?
ਨਾ।
ਇਹਨੂੰ ਚਾਕਲੇਟ ਦੇ ਇੱਕ, ਦੋ ਟੌਫੀਆਂ, ਠੀਕ ਹੈ?
ਕੱਲ ਕਿੱਥੇ ਗਏ ਤੇ? ਕੱਲ।
ਦੱਸੋ ਕੱਲ ਕਿੱਥੇ ਗਏ ਤੇ?
ਕੱਲ।
ਕੱਲ ਡੈਡੀ ਕੋਲ ਗਏ ਤੇ ਮਿਲਣ।
ਸੋ ਬਾਬੂ ਅਨੇ ਬੈਲਾਂ ਬਾਈਆਂ ਮੈਂ।
ਹੈ? ਕਿਆ ਕਰ ਬੈਲ ਵਜਾਈ ਜਾਵਾਂ?
ਕੱਲ ਆਇਆ ਤਾਂ ਕਹਿੰਦਾ ਕਿ ਤੁਸੀਂ ਕਿੱਥੇ ਗਏ?
ਅੱਛਾ।
ਬਾਰਾਂ ਬਾਈਆਂ ਮੈਂ।
ਇਹ ਗਏ ਵੇ ਤੇ ਡੈਡੀ ਨੂੰ ਮਿਲਣ, ਮੈਂ ਵੀ ਗਿਆ ਵਾ ਤਾਂ ਪਟਿਆਲੇ।
ਕਿੱਥੇ?
ਉਹ ਕਹਿੰਦਾ ਪੰਮੂ ਨੂੰ ਲੈ ਕੇ ਆਇਓ। ਜਾਣਾ ਤਾਂ ਬਾ ਫਿਰ ਅਗਲੀ ਵਾਰ ਚੱਲਦੇ ਹਾਂ ਇਕੱਠੇ।
ਹੋ ਜਾਣਾ।
ਹੁਣ ਤੇਰੀ ਤਾਂ ਐਂਟਰੀ ਇੱਕਣੇ ਹੋ ਜਾਣੀ, ਸਾਡੀ ਤਾਂ ਐਂਟਰੀ ਕਰਾਉਣੀ ਪੈਂਦੀ ਸਾਨੂੰ। ਠੀਕ ਆ, ਆਪਣੀ ਮੰਮੀ ਨੂੰ ਕਹਿ ਦੀ ਕਿ ਮੈਂ ਬੜੇ ਡੈਡੀ ਨੂੰ ਮਿਲਣ ਜਾਣਾ ਹੁਣ।
ਮੰਡੇ,
ਠੀਕ ਹੈ, ਛੁੱਟੀ ਕਰ ਲਈ ਨਾਲੇ ਉਸ ਦਿਨ।
ਸੋਮਵਾਰ ਨੂੰ।
ਸੋਮਵਾਰ ਅੱਗੇ ਗਿਆ।
ਹੈ ਅਗਲਾ ਸੋਮਵਾਰ।
ਅਗਲੇ ਸੋਮਵਾਰ ਨੂੰ ਜਾਣਾ ਪੈਣਾ ਹੁਣ। ਡੈਡੀ ਪੁੱਛਦਾ ਤਾਂ, ਕਹਿੰਦਾ ਪੰਮੂ ਦਾ ਕੀ ਹਾਲ ਹੈ? ਕਹਿੰਦਾ ਪੰਮੂ ਆਉਂਦਾ? ਮੈਂ ਕਿਹਾ ਹਾਂਜੀ। ਤੇਰਾ ਜੀ ਨੀ ਕਰਦਾ ਡੈਡੀ ਨੂੰ ਮਿਲਣ ਨੂੰ? ਬੋਲ। ਹੈ ਕਰਦਾ ਨਹੀਂ ਕੀ ਕਰਦਾ? ਤੂੰ ਇੰਨੀ ਸ਼ਰਾਰਤ ਕਾਹਤੇ ਕਰਦਾ, ਮੈਨੂੰ ਐਂ ਦੱਸ ਪਹਿਲਾਂ। ਬੈਠਾ ਹੋ ਪਹਿਲਾਂ ਸਿੱਧਾ, ਸਿੱਧਾ ਖੜਾ, ਸਿੱਧਾ ਖੜਾ, ਸਿੱਧਾ ਬੈਠਾ ਹੋ। ਬੈ ਹਰੀ ਮਟਰੀ ਆ, ਮਟਰੀ ਮਟਰੀ। ਸਰਜੀਤ ਕਿੱਥੇ ਆ ਫਿਰ?
ਸਰਬੀਤ ਉੱਥੇ ਗਏ।
ਹੂੰ। ਚਾਚਾ,
ਚਾਚਾ ਵੇ।
ਦਾਦੂ
ਦਾਦੂ ਥਲਾ।
ਕਿੱਥੇ?
ਉਹ ਬੋਤਲ ਰਹਿ ਗਈ ਤੇਰੀ।
ਹਾਂ।
ਬੋਤਲ
ਹਾਂ।
ਬੋਤਲ ਭੁੱਲਿਆ ਕਰਾਂ।
ਤੂੰ ਅੱਜ ਐਂ ਕਰ,
ਦੂਏ ਪਾਸੇ ਆ।
ਨਹੀਂ ਹੈਗੀ।
ਅੱਜ ਉਰੀ ਰਹਿ ਜਾ ਸਾਡੇ ਕੋਲੇ ਕਿ ਨਹੀਂ।
ਦੇਖ ਆ ਕੇ
ਹੈਲੋ, ਉਰੀ ਰਹਿ ਜਾ ਨਾ।
ਉਹ ਗੱਡੀ।
ਕੱਲ ਬੈਲਾਂ ਮਾਰੀ ਤਾਂ ਹੈ ਓ ਕੱਲ ਬੈਲਾਂ ਮਾਰ ਕੇ ਦੇਖ ਕੇ ਹੈ ਤਾਂ ਕੋਈ ਵੀ।
ਹਾਂ। ਹਾਂ।
ਕੱਲ ਕਿੰਨੀਆਂ ਬੈਲਾਂ ਮਾਰੀਆਂ ਤਾਂ ਬੈਲ ਖਰਾਬ ਕਰਨੀ ਤੀ।
ਦਸ।
ਲੈ
ਦਸ ਲੈ ਵੀਹ ਦੇ ਸਪੈਲਿੰਗ ਲਿਖ ਕੇ ਦਿਖਾ, ਕਿਹੜਾ ਲਿਖਦੇ ਵੀਹ।
ਵੀਹ।
ਐਕਣਾ ਦੀ ਗੱਲ ਜਿਵੇਂ ਪਾਈ ਦੀ ਹੁੰਦੀ।
ਟਾਈ ਬੰਦਾ ਟਾਈ
ਤੇਰੇ ਟਾਈਮ ਲੱਗੀ ਵੀ ਸਕੂਲ ਚ ਹੈ?
ਨਾ।
ਦੇ ਨਾ ਟਾਈ ਮੇਰੇ ਵਾਲੀ ਬੰਨ ਕੇ ਦਿਖਾਉਂਗਾ।
ਦਵਾਂ ਟਾਈ ਬੰਨਣੀ ਆ?
ਲੈ
ਇਹ ਟਾਈਮ ਵੀ ਹੈ।
ਹੈਗੀ ਮੇਰੇ ਕੋਲ।
ਚੱਲ ਵਨ ਟੂ ਸੁਣਾ, ਗਿਣਤੀ ਸੁਣਾ, ਕਿੰਨੇ ਤੱਕ ਆਉਂਦੀ ਤੈਨੂੰ? ਵਨ ਸੁਣਾ ਦੇ, ਸੁਣਾ ਚੱਲ ਵਨ ਬੋਲ,
ਹਾਂ।
ਗਿਣਤੀ ਸੁਣਾ ਦੇ।
ਵਨ ਸੁਣਾ, ਸੁਣਾ ਤਾਂ ਸਹੀ, ਦਸ ਤੱਕ ਸੁਣਾ ਦੇ, ਦਸ ਤੱਕ ਸੁਣਾ ਦੇ, ਚੱਲ
ਉਹਦੀਆਂ ਤੋਦੀਆਂ ਸੌ ਤੱਕ।
ਦਸ ਤੱਕ ਸੁਣਾ ਦੇ ਤੂੰ ਬਸ, ਸੌ ਤੱਕ ਨਹੀਂ ਸੁਣਨੀ, ਦਸ ਤੱਕ ਸੁਣਾ ਚੱਲ।
ਇੱਕ ਦਸ।
ਦਸ
ਦੀ ਸੁੱਕੀ ਪਈ।
ਹੈ ਸੁਣਾ ਤਾਂ ਸਹੀ,
ਉਹਨੇ ਸੁੱਕੀ ਪਈ।
ਇਹ ਸੁਣਾ ਦੇ
ਮੈਨੂੰ ਤਾਂ ਆਉਂਦੀ ਨਹੀਂ, ਮੈਨੂੰ ਪਤਾ ਲੱਗ ਜੂਗਾ ਨਾ ਤੈਨੂੰ ਆਉਂਦੀ ਹੈ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਅੱਗੇ।
ਏ ਬੀ ਸੀ ਵੀ ਆਉਂਦੀ ਤੈਨੂੰ?
ਹਾਂ, ਉਹਦੀ A B C D F G H I J K L M O P Q R S T U V W X Y Z।
ਸੁਣਾ ਫਿਰ। ਇਹ ਉਹ ਵੈਰੀ ਗੁੱਡ ਹੈਗਾ ਬੰਦਾ, ਤੇਜ਼ ਆ ਯਾਰ।
ਵੈਰੀ ਗੁੱਡ।
ਤੇ ਸੰਡੇ ਮੰਡੇ?
ਸੰਡੇ ਮੰਡੇ
ਹਾਂ
ਨਾਮ
ਸੰਡੇ ਮੰਡੇ, ਹਾਂ ਨਾਮ,
ਮੰਡੇ ਟਿਊਜ਼ਡੇ ਬੁੱਧ ਨਾ
ਹਾਂ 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 ਠੀਕ ਹੈ, ਬੁੱਧ ਠੀਕ ਹੈ, ਚੱਲਣ ਦੇ ਯਾਰ, ਪੰਜਾਬੀ ਵਿੱਚ ਚੱਲਣ ਦੇ। ਚੱਲ ਤੂੰ ਸ- ਉਹ ਸੁਣਾ ਦੇ, ਐਤਵਾਰ, ਮੰਗਲਵਾਰ, ਸੋਮਵਾਰ, ਬੁੱਧਵਾਰ, ਇੱਕ ਨਾ ਸੁਣਾ ਦੇ ਚੱਲ।
ਸੋਮਵਾਰ, ਮੰਗਲਵਾਰ, ਬੁੱਧਵਾਰ, ਸ਼ਨੀਵਾਰ,
ਹਾਂ
ਹਾਂ
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਵਿੱਚ ਨੂੰ ਖਾ ਗਿਆ ਇੱਕ ਅੱਧਾ।
ਵੀਰ ਵੀਰਵਾਰ ਕਿੱਥੇ ਗਿਆ?
ਹਾਂ, ਵੀ
ਚੱਲ ਫਲਾਂ ਦੇ ਨਾਮ ਦੱਸ।
ਉਹਦੇ ਵੀ
ਹੈ
ਫਲਾਂ ਦੇ ਨਾਮ, ਸਬਜ਼ੀਆਂ ਦੇ ਨਾਮ। ਆਹ ਤਾਂ ਖਾਦੇ, ਆਹੀ ਫਲ ਦੱਸਦੇ ਕਿਹੜੇ ਕਿਹੜੇ ਆ।
ਐਪਲ।
ਹਾਂ
ਐਪਲ ਆ ਗਿਆ,
ਐਪਲ ਪਤਾ ਨਹੀਂ।
ਅਮਰੂਦ।
ਅਮਰੂਦ, ਆਹ ਸੇਬ ਹੈ।
ਸੇਬ ਕਿੱਥੇ ਪਿਆ?
ਗੁੜ ਉਹਨੇ ਦਿੱਤੇ।
ਗੂੜ ਕਿੱਥੇ ਹੈ? ਆਹ ਗੂੜ ਹੈ
ਕਿੱਥੇ?
ਆਹ ਵੀ ਜਿਹੜੀ
ਉਹ ਦੂਰ। ਹਾਂ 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 ਦੇਖ ਲਿਆ ਮੈਂ। ਘੈਂਟ ਆ ਬੰਦਾ, ਘੈਂਟ।
ਕਿ ਕਿ ਨਿੰਬੂ ਕਿੱਥੇ?
ਨਿੰਬੂ। ਆਹ ਦੇਖੋ
ਲੈ ਨਿੰਬੂ ਥੋੜੀ ਆ।
ਚੱਲੀਏ ਅੱਜ ਘੁਮਾ ਕੇ ਲਿਆਵਾਂ ਤੈਨੂੰ ਚਮਕੌਰ ਸਾਹਿਬ?
ਉੱਤੇ ਨਾ।
ਹਾਂ ਫਿਰ ਉਹਦੇ ਬਾਅਦ ਡੈਡੀ ਕੋਲ ਨੂੰ ਚੱਲੂਗੇ। ਹੈਂ ਲੈ ਲੈ ਦਾਲੇ ਲੈ ਲੈ, ਮੀਂਹ ਤੇ ਲੈ ਜਾਗਾ ਸਕੂਲ ਨੂੰ। ਲੈ ਚੰਗਾ ਬੰਦਾ ਤਾਂ ਟੇਬਲ ਪਰ ਜਾ ਕੇ ਮਾਰਿਆ ਯਾਰ। ਨਹੀਂ ਤੇਰੀ ਇਹ ਕਿਹੜਾ ਤੇਰੀ ਦਾਦਾਗਿਰੀ ਚੱਲ ਰਹੀ ਹੈ? ਹੈ ਬਾਈ, ਇਹ ਕਿਹੜੀ ਦਾਦਾਗਿਰੀ ਤੇਰੀ?
ਵਿਛਾ ਦੇ ਚੰਗੀ ਤਰ੍ਹਾਂ।
ਹੁਣ ਕੁਛ ਸੇਵਾ ਕਰੀਏ, ਚਾਹ ਪਾਣੀ ਪੀਣਾ ਕੁਛ?
ਚਾਹ ਲਈ ਚਾਹ, ਚਾਹ ਪੀਣੀ।
ਪਾਓ ਦੁੱਧ 'ਚ ਪੱਤੀ ਪਾਓ ਮੁੰਡੇ ਨੂੰ।
ਚੱਲ ਆ ਜਾ ਬਾਹਰ, ਬਾਹਰ ਵਿਹੜੇ ਵਿਹੜੇ ਚੱਲੀ ਆ ਜਾ। ਆ ਵਿਹੜੇ 'ਚ ਮਾਰ ਕੇ ਗੇੜਾ ਹੈ।
ਚੱਲ ਆ ਉੱਠ,
ਕਿਉਂ ਠੰਡ ਲੱਗਦੀ ਆ?
ਚੱਲ ਬਹਿਣ ਦਾ ਟਾਈਮ ਹੋ ਗਿਆ, ਚੱਲ ਆਉਣੇ ਵਾਲੇ, ਚੱਲ ਉੱਠ।
ਆ ਗਈ ਮੈਂ ਜੀ। ਚਲਾ ਦੇਖੀਏ ਕਿਹੜੀ ਮੈਨ ਮੈਂ ਵੀ ਪਿੱਛੇ ਬੈਠ ਦੇਣਾ, ਤੇਰੇ ਨਾਲੇ ਜਾਣਾ ਅੱਜ।
ਸਾਢੇ ਸੱਤ, ਸਾਢੇ ਅੱਠ ਹੋ ਗਏ।
ਇਹਨੂੰ ਗਲ ਚ ਕਾਹਨੂੰ ਪਾਉਣਾ?
ਨਾ
ਕੱਲਾ ਹੀ ਸ਼ੇਰ ਬਾਹਰ ਸਾਡੇ ਕੋਲ ਇਹ ਹੈ ਵਾ ਸ਼ੇਰ।
ਹੂੰ।
ਕਿਆ ਕਹਿੰਦਾ?
ਉਹ ਰੱਖ ਦੇ।
ਲੈ ਤੇਰਾ ਸਿਰ ਬਾਬਾ ਲੈ ਆ ਇੱਕ ਤੇ ਇੱਕ ਕਾਰਾਗਰੀ ਕਰਕੇ ਦਿਖਾਊਗਾ।
ਲੈ।
ਨਹੀਂ ਉਹਨੇ ਕਿ ਗੱਡੀ ਨੇ ਵਿਗਾੜਿਆ ਤੇਰਾ?
ਸੁਪਰਮੈਨ।
ਕਿਆ ਫਿਰ ਕਿਆ ਵਿਗਾੜਿਆ ਤੇਰਾ? ਤਾਂ ਮੇਰੇ ਨਾਲ ਜਾਣਾ ਚੰਡੀਗੜ੍ਹ ਨੂੰ ਹੈ?
ਪਰੀ ਕੋਲ, ਪਰੀ ਕੋਲ।
ਪਰੀ ਕੋਲ ਚੱਲੀਏ ਫਿਰ ਹੈ? ਕੱਲ੍ਹ ਨੂੰ ਛੱਡ ਦੂੰਗਾ। ਬੋਲ ਲੱਖ ਮਾਰ। ਮੱਕੀ ਦੇ ਰੋਟੀਆਂ ਖਾ ਕੇ ਲੱਗਦਾ ਤਾਂ ਆਪਣ ਮੱਕੀ ਦੀਆਂ ਹੈ। ਕਿਆ ਖਾ ਕੇ ਆਇਆ? ਤੇ ਫਿਰ ਤੈਨੂੰ ਮਿਲਾ ਲਿਆ ਮੈਂ ਡੈਡੀ ਨੂੰ ਫਿਰ।
ਦੱਸ ਜਾਣਾ।
ਲੈ
ਸਾਬੀ ਲੈ ਲਓ,
ਹਾਂ,
ਸਾਗ ਲੈ ਲਓ, ਸਾਗ।
ਸਬਜ਼ੀ ਲੈ ਲਓ। ਕਿਆ ਲੋ?
ਸਾਗ, ਸਾਗ ਕਿੱਥੇ ਆ?
ਕਿੱਥੇ ਸਾਗ? ਉਹ ਹਾਕਾ ਮਾਰ, ਸਬਜ਼ੀ ਲੈ ਲਓ। ਕਿਆ ਕਿਆ ਲੈਂਦੇ ਹੁੰਦੇ ਆ?
ਸਾਬੀ ਲੈ ਲਓ।
ਹਾਂ,
ਸਬਰਜੀਤ।
ਪੰਮੂ ਲੈ ਲਓ। ਆ ਗਿਆ ਪੰਮੂ ਲੈ ਲਓ ਫ੍ਰੀ ਚ। ਸ਼ਬਜੀਤ ਲੈ ਲਓ। ਹੋ ਮਹਿਕ ਲੈ ਲਓ। ਅਸਕਰ ਕੌਣ ਆ? ਬੁੱਲ ਪਰ ਕਿਆ ਹੋ ਗਿਆ ਤੇਰੇ? ਦਵਾਈ ਲਾ ਲੈ ਪਰ ਉਹ ਰਹਿਣ ਦੇ ਤੂੰ,
ਅਹ, ਰੱਖ ਦੇ ਇਹਨੂੰ,
ਰੱਖ ਦੇ। ਤੋੜ ਦੇਣੇ ਪੁੱਤ, ਠੰਡ ਟੁੱਟ ਜਾ ਕਰਦੀ ਹੈ।
ਤੋੜਨੀ ਹੈ। ਹੂੰ, ਬੈਗ ਲੈ, ਬੈਗ ਰੱਖ।
ਕੱਪੜੇ ਤਾਂ ਉਰੀ ਲਪੇਟ ਲਿਆ, ਸਕੂਲ ਚ ਕੀ ਕਰੂੰਗਾ ਜਾ ਕੇ?
ਲੱਤਾ ਤਾਤੀ ਲੱਤਾ।
ਹੈ ਕਿਹੜੀਆਂ ਲਾਈਟਾਂ?
ਲਾਈਟਾਂ ਲਾਉਂਗੇ ਹੁਣ।
ਕਰ
ਕਿੱਦਾਂ ਲਾਈਏ ਦੱਸ ਤੋ।
ਕਰ ਲਾ ਦਿਓ।
ਕੱਲ ਨੂੰ ਫਿਰ ਤੂੰ ਛੁੱਟੀ ਮਾਰ ਲਾ ਅੱਜ, ਫਿਰ ਲਾ ਦਿੰਦੇ ਹੁਣੀ।
ਕੱਲ ਨੂੰ ਬਸ ਠੀਕ ਹੈ, ਛੁੱਟੀ ਮਾਰ ਲੈ ਅੱਜ। ਕਿਹੜੀ ਲਾਈ ਹੈ? ਸਤਾਰੇ ਵਾਲੀ ਜਾਂ ਦੂਈਆਂ?
ਹਾਂ,
ਕਿਹੜੀਆਂ ਲਾਈਆਂ?
ਆ ਕਰੋ ਨਾ ਦੇ ਸਕਦੀ ਹੈ।
ਕਰਨ ਦੇ ਉਹ ਲਾਉਣੀਆਂ, ਚੱਲ ਲਾ ਲੈਂਦੇ ਆ। ਤੇ ਲੋ ਜੀ, ਸਾਡੇ ਅੱਡੇ ਜਾ ਕੇ ਰੇ ਤੇ ਦੇਖਦੇ ਜਾ ਕੇ ਮਿਲਦਾ ਕਿ ਨਹੀਂ। ਤੇ ਗੱਡੀ ਚਾਬੀ ਆ ਗਈ, ਚਾਰ ਟੋਟੇ ਗੱਡੀ 'ਚ ਆਉਂਗੀ।
ਉਹ ਗੱਡੀ ਕੱਢੂੰਗਾ।
ਕਿ ਬੁਲਟ ਵਾਲਾ ਦੇਖਿਆ ਜਾ ਕੇ?
ਬੁਲਟ ਪਰ ਦੇਖਿਆ ਪਹਿਲਾਂ ਜਾ ਕੇ।
ਚੱਲ ਦੇਖ ਕੇ ਆਉਂਦਾ।
ਮੈਂ ਫਿਰ ਮੈਂ ਇੱਕ ਲੱਦ ਲਿਆਈ ਫਿਰ।
ਹੈ ਨਾ?
ਹਾਂ।
ਹਾਂ, ਜਾਂ ਪਹਿਲਾਂ ਬੁਲਟ 'ਤੇ ਜਾ ਕੇ ਦੇਖਿਆ ਹੁੰਦਾ ਕਿ ਰੇ ਆ ਗਿਆ ਕਿ ਨਹੀਂ। ਲੈ ਬਈ, ਇਹ ਤਾਂ ਮੈਂ ਜਾ ਟੁੱਟੇ ਮਿਲੇ ਮੈਨੂੰ ਦੋ ਹੀ ਆ। ਕਹਿੰਦਾ ਅਗਲੇ ਸੋਮਵਾਰ ਤੱਕ ਲੈ ਜਿਓ। ਮੈਂ ਚੱਲ ਠੀਕ ਹੈ ਨਾ, ਦੋ ਨਾਲ ਤਾਂ ਸਾਰੀ ਆਪਾਂ ਇੱਧਰ ਬੂਟੇ 'ਚ ਪਾ ਦਿੰਦੇ ਆ, ਪਿੰਡ ਥੋੜਾ ਲੇਟ ਪਾ ਦਾਂਗੇ ਅਗਲੇ ਸੋਮਵਾਰ ਤੱਕ, ਹਫ਼ਤੇ ਤੱਕ। ਜੇ ਦੂਰ ਰੋਡ ਕਿਸੇ ਤੇ ਮਿਲ ਗਿਆ ਤਾਂ ਵੀ ਠੀਕ ਹੈ। ਇੱਕ ਦੀ ਲੋੜ ਹੈ, ਇੱਕ ਮੈਂ ਕਿਸੇ ਤੇ ਲੱਤਾ ਵਾ ਤਾਂ ਅਮਨੇ ਵੀਰੇ ਤੇ ਉਹਨੂੰ ਮੋੜਨਾ ਤਾਂ। ਚੱਲ ਹੁਣ ਦੋਹੇ ਪਾ ਦੇਣੇ ਆਪਾਂ ਨੇ ਇੱਧਰ, ਦੇਖਦੇ ਜਾਂ ਹੁਣ ਪਾ ਦੇਵਾਂ ਜਾਂ ਸਵੇਰੇ। ਤੇ ਲੋ ਜੀ, ਸਾਰਾ ਸਮਾਨ ਮਿਲ ਗਿਆ, ਦਿਨ ਖੜਾ ਏ। ਮੈਂ ਕੱਲ ਵਾ ਕੰਮ, ਕੱਲ ਪਰ ਕਾਹਨੂੰ ਕੰਮ ਛੱਡਣਾ, ਨਵੇੜ ਕੇ ਪਾਸੇ ਮਾਰਨਾ ਹੁਣ। ਤੇ ਉਰੇ ਰੱਖੂੰਗਾ ਉਰੇ, ਫਿਰ ਸਵੇਰੇ ਤੁਹਾਨੂੰ ਪਤਾ ਹੈ ਯੂਰੀਆ ਤਾਂ ਜੇ ਹਵਾ ਲੱਗ ਜਾਵੇ ਪਿਘਲ ਜਾਂਦਾ ਇਹ। ਇੱਕ ਇੱਕ ਥੈਲਾ ਕਰਕੇ ਦੋਵਾਂ 'ਚ ਪਾ ਦੇਣਾ। ਪੱਲੀ ਮਿਲ ਗਈ ਆਪਾਂ ਨੂੰ, ਪੱਲੀ 'ਚ ਰਲਾ ਕੇ ਫੇਰ ਪਾਉਂਦੇ। ਪੱਲੀ ਲਿਆਵਾਂ ਫਟਾਫਟ। ਤੇ ਲੋ ਜੀ, ਰੇ ਰਲਾ ਤਾ ਆਪਾਂ ਨੇ, ਵਿੱਚ ਜੋ ਜੋ ਪਾਉਣਾ ਤਾਂ ਉਹ ਵੀ ਪਾਤਾ। ਤੇ ਇੱਧਰ ਆਪਾਂ ਨੂੰ ਬੰਦਾ ਹੀ ਮਿਲ ਗਿਆ ਰੇਹ ਪਾਉਣੇ ਵਾਲਾ। ਕਹਿੰਦਾ ਸਰਦਾਰ ਜੀ ਮੈਂ ਵਿਹਲਾ ਹੂੰ, ਮੈਂ ਡਾਲ ਦੇਤਾ ਹੂੰ ਰੇਹ। ਮੈਂ ਪਾ ਦੇ। ਇਹ ਹੈਗੀ ਸਾਡੀ ਕਿੱਲੇ ਦੇ ਉੱਪਰ ਹੈ ਦੋ ਤਿੰਨ ਵਿੱਘੇ। ਮੈਂ ਕਿਹਾ ਹੁਣ ਆਪ ਇੱਕ ਥੈਲਾ ਉੱਪਰ ਪਾ ਦੀ, ਇੱਕ ਥੈਲਾ ਥੱਲੇ ਪਾ ਦੀ। ਕਹਿੰਦਾ ਠੀਕ ਹੈ ਜੀ। ਖੁੱਲ੍ਹਾ ਹੱਥ ਰੱਖ ਲਈ ਬਸ ਥੋੜਾ ਜਿਹਾ। ਮੈਂ ਵੀ ਰਾਜੂ ਨੇ ਵੀ ਤਵੀਆਂ ਮਾਰਤੀਆਂ ਉੱਧਰ, ਇਕੱਠੀਆਂ ਕਰਨ ਲੱਗਿਆ ਹੁਣ। ਲੋ ਜੀ, ਇੱਕ ਗੇੜਾ ਲਾਤਾ ਤੇ ਦੂਏ ਗੇੜੇ ਦੀ ਵਾਰੀ ਆ ਗਈ। ਮੈਂ ਦੂਈ ਝੋਲੀ ਭਰ ਲਈ ਗਿਆ। ਗੇੜਾ ਤਾਂ ਇਹਦਾ ਚੌਥਾ ਹੈ ਸ਼ਾਇਦ। ਤਿੰਨ ਝੋਲੀਆਂ ਉੱਪਰ ਪੈਣੀਆਂ, ਤਿੰਨ ਆਪਣੀਆਂ ਥੱਲੇ ਪੈਣੀਆਂ। ਥੋੜਾ ਜਿਹਾ ਆਪਾਂ ਨੇ ਬਚਾ ਲੈਣਾ, ਅੱਧੀ ਕੁ ਝੋਲੀ ਉਹ ਆਪਣੀ ਥੋੜੀ ਜਿਹੀ ਰਹਿੰਦੀ ਤੀ, ਇੰਨੀ ਕੁ ਜਗ੍ਹਾ ਜਿੰਨੀ ਕੁ ਰਹਿ ਗਈ ਤੀ, ਥੋੜੀ ਜਿਹੀ ਘਟ ਗਿਆ ਤਾਂ ਪਿੰਡ ਰਹੇ। ਬਸ ਹੁਣ ਦਸ ਕੁ ਮੁੱਠੀਆਂ ਪਿੰਡ ਪਾਏ ਆਉਣੀਆਂ ਫਿਰ ਲੈ ਕੇ ਜਾ ਕੇ। ਤੇ ਲੋ ਜੀ, ਪਿੰਡ ਜੋਗਾ ਕੱਢ ਲਿਆ ਮੈਂ ਮੁੱਠੀਆਂ ਪੰਜ ਛੇ ਕੁ, ਤੇ ਬਾਕੀ ਮੈਂ ਕਹਤਾ ਉਰੀ ਪਾ ਦੇ ਸਾਰੇ ਹੀ। ਇੱਕ ਝੋਲੀ ਹੋਰ ਲੱਗਣੀ ਬਸ। ਹੁਣ ਥੱਲੜੇ ਖੇਤ ਚ ਆ ਗਿਆ ਸੀਗਾ। ਲੈ ਬਈ, ਚੱਕਦੇ ਵੱਟੇ ਨਵੇੜ ਤੇ।
ਵੀ ਨੱਕ 'ਚ ਪਤਾ ਨਹੀਂ ਕਿਆ ਹੋਇਆ, ਪਤਾ ਨਹੀਂ ਬਲਗਮ ਜੀ ਜੰਮ ਗਈ। ਕੱਪੜੇ ਖੋਲਤੇ ਤੇ ਮੈਂ ਉਹਦੇ ਕਰਕੇ ਨਾ ਹੋ ਗਿਆ। ਮੈਂ ਖੋਲਤੇ ਕੱਪੜੇ, ਮੈਂ ਕਿਹਾ ਚੱਲ ਲਾਏ ਦੀਏ ਝੱਟ, ਨਹੀਂ ਪਾਉਣ ਲੱਗਿਆ ਤੇ ਜਾਨੂੰ ਇਹ ਝੋਲੀ ਲਈ ਆ ਰਿਹਾ ਇੱਧਰੋਂ, ਕਹਿੰਦਾ ਸਰਦਾਰ ਜੀ ਮੈਂ ਡਾਲ ਦੂੰ। ਮੈਂ ਕਿਹਾ ਡਾਲ ਦੇ ਫਿਰ। ਮੈਂ ਚੱਲ ਇਹਨਾਂ ਥੋੜਾ ਜਿਹਾ ਮੇਰੇ ਤੇ ਕਿਹਾ ਵੱਧ ਘੱਟ ਪੈ ਜਾਂਦਾ ਜਿੱਕਣਾ ਪਿੰਡ ਪੈ ਗਿਆ ਸੀਗਾ, ਮੇਰੇ ਤੇ ਇੱਕ ਫਾਂਟ ਘੱਟ ਗਈ ਸੀ ਥੋੜੀ ਜੀ। ਮੈਂ ਖੁੱਲਾ ਚੱਲ ਪਿਆ, ਉੱਥੇ ਵੀ ਨਾ ਕਿੱਲੇ ਤੇ ਘੱਟ ਆ ਥੋੜੀ ਜਿਹੀ ਜਗ੍ਹਾ, ਪਿੰਡ ਪਿੰਡ ਵੀ ਥੋੜੀ ਕਿੱਲੇ ਤੇ ਘੱਟ ਆ, ਤੇ ਉਹਦੇ ਕਰਕੇ ਮੈਂ ਖੁੱਲਾ ਤੋਂ ਚੱਕ ਲਿਆ। ਮੈਂ ਚੱਲਣ ਦੇ, ਕਿਉਂਕਿ ਹੁਣ ਆਪਣਾ ਜਿਹੜਾ ਇੱਕ ਥੈਲਾ ਡਾ ਉਹਦਾ ਯੂਰੀਏ ਦਾ ਇਹ ਪੂਰੇ ਕਿੱਲੇ 'ਚ ਪੈ ਜਾਂਦਾ, ਪਰ ਮੈਨੂੰ ਸਮਝ ਉੱਥੇ ਜ਼ਿਆਦਾ ਪੈ ਗਿਆ। ਜਿੱਥੇ ਪਾਣੀ ਨੱਕੇ ਟੁੱਟੇ ਵੇ ਤੇ ਉੱਥੇ ਡਬਲ ਡਬਲ ਛਿੱਟਾ ਦੇ ਹੋ ਗਿਆ, ਉੱਥੇ ਉਹਨੇ ਕੇ ਚਾਰ ਕੁ ਮੁੱਠੀਆਂ ਘੱਟ ਗਿਆ। ਨਹੀਂ ਯਾਰ ਰੇਹ ਪੂਰਾ ਪੂਰਾ ਹੀ ਤਾਂ ਮੇਰਾ, ਜਿੱਥੇ ਤੁਸੀਂ ਦੇਖਿਆ ਦੇਖਣਾ ਐ ਪਾਣੀ ਟੁੱਟਿਆ ਵਾ ਤਾਂ ਉਹ ਜਗ੍ਹਾ ਜ਼ਿਆਦਾ ਰੇਹ ਪੈ ਗਿਆ ਤਾਂ ਮੇਰੇ ਤੇ। ਚੱਲ ਉਹੀ ਆਪਣਾ ਉਰੇ ਬਚ ਜਾਣਾ। ਤੇ ਬਾਕੀ ਦੇਖਦੇ ਹੁਣ, ਤੇ ਹੁਣ ਆਪਾਂ ਵੀਡੀਓ ਵੀ ਬੰਦ ਕਰ ਦਿੰਦੇ ਆ। ਓਕੇ ਬਾਏ ਬਾਏ। ਅੱਛਾ ਪੰਮੂ ਨਾਲੇ ਵੀਡੀਓ ਜ਼ਿਆਦਾ ਲੰਬੀ ਬਣ ਗਈ, ਚਾਚਾ ਕਹਿੰਦਾ ਇੱਕ ਪੰਮੂ ਨਾਲ ਵੀਡੀਓ ਬਣਾ ਕੇ ਪਾਉਣੀ ਹੈ, ਮੈਂ ਚੱਲ ਪਾ ਦਿੰਦੇ ਆ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਕੱਲ੍ਹ ਨੂੰ ਕਰਾਂਗੇ ਪਹਿਲਾਂ ਮੋਟਰ ਦੀ ਸਫਾਈ ਸਾਰੀ, ਉਹ ਪੱਤੇ ਪੁੱਤੇ ਸਾਰੇ ਝਾੜੂ ਮਾਰ ਦੇਣਾ, ਉੱਪਰ ਵੀ ਸਫਾਈ ਕਰ ਦੇਣੀ। ਤੇ ਬਾਕੀ ਦੇਖਦੇ ਵੀ ਬਾਕੀ ਕੱਲ੍ਹ ਨੂੰ। Okay bye bye.